ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੀ ਆਪਣੀ ਕੋਲ ਲੋਡ ਪਹੁੰਚ ਗਿਆ ਵਾ 12-13 ਝੋਟੀਆਂ ਦਾ ਲੋਡ ਤੇ ਚੰਗੇ ਦੁੱਧ ਵਾਲੀਆਂ ਝੋਟੀਆਂ, ਪਹਿਲੀਆਂ ਦੂਜੀਆਂ ਤੇ 14-15 ਕਿਲੋ ਵਾਲੀਆਂ ਝੋਟੀਆਂ ਵਾ, ਕੁਛ ਵੱਧ ਦੁੱਧ ਵਾਲੀਆਂ ਵੀ ਹੈਗੀਆਂ ਵਾ ਤੇ ਦੋਂਦੀਆਂ ਤੇ ਚੌਗੀਆਂ ਝੋਟੀਆਂ। ਤੇ ਬਾਠ ਸਾਹਿਬ ਹੋਣਾ ਨਾਲ ਕਰਦੇ ਆ, ਕਰਾਉਂਦੇ ਗੱਲਬਾਤ ਤੇ ਆਜੋ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ, ਹੋਰ ਸੁਣਾਓ, ਠੀਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ, ਚਲੋ ਕਿਰਪਾ ਜੀ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ 12 ਝੋਟੀਆਂ ਦਾ ਲੋਡ ਆ ਗਿਆ, ਇੱਕ ਤੇ ਪਹਿਲੀ ਝੋਟੀ ਆ, 13 ਵਾਂ ਝੋਟੀਆਂ ਅੱਜ ਇਸ ਵੇਲੇ।
ਹਾਂਜੀ ਹਾਂਜੀ, ਠੀਕ ਹੈ।
ਆ ਕੇ ਵੇਖ ਕੇ ਫਿਰ ਖੜੋ। ਆਪਣਾ ਮਤਲਬ ਕਿ ਜਿਹੜਾ ਇਹ ਲੋਡ ਦਾ ਵਾ ਨਾ ਵੀਡੀਓ, ਕਈ ਭੈਣ ਭਰਾ ਕਹਿੰਦੇ ਰਹਿੰਦੇ ਆ ਵੀ ਬਾਈ ਰੇਟ ਨਹੀਂ ਦੱਸਿਆ। ਇਹ ਅਸੀਂ ਵੀਡੀਓ ਇਸ ਕਾਰਨ ਪਾਉਂਦੇ ਆ ਵੀ ਆ ਕੇ ਵੇਖ ਕੇ ਆਪਣੀ ਮਰਜ਼ੀ ਦੀ 12 13 14 ਮਹੀਆਂ ਦੇ ਵਿੱਚੋਂ ਵੇਖ ਕੇ ਖੜ ਸਕਦੇ ਜੇ ਤੁਸੀਂ, ਜਿਹੜੀ ਪਸੰਦ ਆਉਂਦੀ ਨਾ ਉਹ ਖੜ ਸਕਦੇ ਜੇ।
ਹਾਂਜੀ ਹਾਂਜੀ
ਅਸੀਂ ਇਹ ਨਹੀਂ ਆਂਦੇ ਵੀ ਸਾਡੇ ਖਾਤੇ 'ਚ ਪੈਸੇ ਪਾਓ ਤੇ ਆਪਾਂ ਮੱਝ ਭੇਜ ਦਿੰਦੇ ਆ। ਤੇ ਜਿਹੜੇ ਭੈਣ ਭਰਾ ਨੇ ਅੱਗੇ ਖੜੀਆਂ ਉਹ ਪਾ ਵੀ ਪੈਸੇ ਦਿੰਦੇ ਆ ਤੇ ਮਈਆਂ ਮੰਗਾ ਲੈਂਦੇ ਆ, ਜਾਂ ਉਹਨਾਂ ਦੇ ਘਰ ਜਾ ਕੇ ਮਈਆਂ ਭੇਜ ਕੇ ਪੈਸੇ ਲੈ ਲਈਦੇ ਆ।
ਹਾਂਜੀ ਹਾਂਜੀ,
ਤੇ ਬਹੁਤ ਬਹੁਤ ਟੌਪ ਦੀਆਂ ਕਹਿੰਦੇ ਆ ਵੀ ਪਹਿਲਾਂ ਝੋਟੀਆਂ ਦੁੱਧ ਨਹੀਂ ਕੱਢਦੀਆਂ। ਇੱਕ ਝੋਟੀ ਮੇਰੇ ਕੋਲ 13 ਲੀਟਰ ਦੁੱਧ ਆਇਆ ਹੋਇਆ ਤੇ ਚਾਰ ਦੰਦ ਆ, ਟੌਪ ਟੌਪ ਦੀਆਂ।
ਠੀਕ ਹੈ, ਠੀਕ ਹੈ, ਠੀਕ,
ਤੇ ਆਓ ਵੀ ਕਰੀ ਵੇਖੋ ਤੇ ਫੇਰ ਗੱਲ ਕਰਦੇ ਆ। ਆਵੇ ਪਹਿਲਾ ਨੰਬਰ ਤੇ ਕੱਟੀ ਮਗਰ, ਮਾਸਾ ਸਫਰ ਸੁਫਰ ਨਾਲ ਭਾਲ ਭੁਲ ਜ਼ਰੂਰ ਪੈ ਸਕਦੀ ਤੇ ਪਿਓਰ ਦੋਂਦੀ,
ਠੀਕ ਹੈ। ਪਹਿਲਾ ਨੰਬਰ ਚੰਗੀ ਝੋਟੀ ਹੈ,
ਦੋਂਦੀ ਵੇਖੋ,
ਪਿਓਰ ਦੋਂਦੀ, ਕੱਦ ਵੀ
ਪਿਓਰ ਦੋਂਦੀ।
ਗੋਲ
ਚੰਗਾ ਹੈ।
ਐ ਵੇਖੋ ਚੌੜੀ ਚੂੜੀ ਪੂਰੀ।
ਗਾਲ ਵੇਖੋ ਤੁਸੀਂ,
ਇੱਧਰ ਦੇਖੋ,
ਇਧਰ ਲੇਵਾ ਗਾਂਹ ਪਿਛਾਂ ਵਿਖਾ ਲਓ ਇੱਕ ਵਾਰੀ।
ਆ ਵੇਖੋ
ਆਹ ਵੇਖੋ
ਗੋਲ ਗਾਲ ਬਹੁਤ।
ਲੇਵੇ ਉਹਦਾ ਗੋਲ ਦੀ।
ਲੇਵਾ ਗਾਂਹ ਪਿਛਾਂ, ਪਿਓਰ ਦੋਂਦੀ ਤੇ ਕੱਟੀ ਮਗਰ, ਕੱਟੀ ਮਗਰ
ਠੀਕ ਹੈ, ਕੱਟੀ ਹੈ।
ਆਪ ਵੀ ਕੱਟੀ ਤੇ ਮਗਰ ਵੀ ਕੱਟੀ। ਚਲੋ
ਕੱਟੀ। ਮਾਲਕ ਮਿਹਰ ਕਰੇ, ਕੱਟੀ ਦੁੱਧ ਵੀ ਮੇਰੇ ਆੜੀ ਨਾ ਚੰਗਾ ਭਰ ਦੂਗੀ, ਵੀ ਚੰਗਾ ਭਰ ਦੂ, ਚੁਆਈ ਦੀ ਚੰਗੀ ਆ, ਪਿਓਰ ਦੋਂਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਦੋਂਦੀ ਝੋਟੀ।
ਤੇ ਆ 75 77 ਦੀ ਆ, ਉਹਨਾਂ ਨੇ ਦੱਸਿਆ, ਆਪਾਂ ਨੂੰ ਨਹੀਂ ਪਤਾ।
ਹਾਂਜੀ ਹਾਂਜੀ,
ਜਿਹੜਾ ਮਤਲਬ ਕਿ ਆਪਣਾ ਸਹਾਰ ਵਾਲਿਆਂ ਦਾ ਬੁੱਲ ਆ, ਉਹਦੀ ਕੱਟੀ ਆ
ਠੀਕ ਹੈ, ਠੀਕ ਹੈ।
ਵੇਖੋ ਕੱਟੀ ਹੈ ਵੀ ਚੰਗੀ, ਪਿਓਰ
ਤੇ ਪਿਓਰ ਦੋਂਦੀ,
ਇਹ ਵੀ ਦੋਂਦੀ ਹੈ
ਦੰਦ।
ਪਿਓਰ ਦੋਂਦੀ ਆ।
ਕੱਟੀਆਂ ਵੇਖੋ ਨਿੱਕੇ
ਤੇ ਸਿੰਗ ਚੰਗਾ ਹੈ।
ਜੱਗੀ ਇਹਨੂੰ ਕੱਢ ਕੇ ਬਾਹਰ ਹੀ ਵਿਖਾਲ ਤੂੰ ਮੈਨੂੰ, ਕਿਆ ਬਾਤਾਂ ਕੱਟੀ ਦੀਆਂ, ਇਹ ਕਿਆ
ਨਿੱਕੇ, ਕੱਟੀ ਵੇਖੋ, ਕੱਟੀ ਜਿੰਨੀ ਤਾਰੀਫ ਕਰੀਏ ਉਨੀ
ਤੁਹਾਨੂੰ
ਬਾਤਾਂ।
ਘੱਟ।
ਕੱਢ ਕੇ ਵਿਖਾਉਂਦੇ ਕੱਟੀ ਨੂੰ।
ਹਾਂਜੀ,
ਇਹੋ ਜਿਹੀ ਕੱਟੀ 12 ਲੀਟਰ ਵੀ ਦੁੱਧ ਦੇਈ ਜਾਊ ਤੇ ਕੰਪੀਟੀਸ਼ਨ ਲੜਨ ਵਾਲੀ ਝੋਟੀ ਆ, ਐ ਡਿਊਟੀ 'ਚ ਪੂਰੀ ਫੁੱਲ।
ਬਹੁਤ ਲੇਵੇ ਸਾਫ ਨੇ,
ਗੁਲਾਬੀ ਲੇਵਾ, ਗੁਲਾਬੀ ਲੇਵਾ ਵਾ ਕੱਟੀ ਦਾ।
ਲੇਵਾ ਚੰਗਾ ਕੱਟੀ।
ਉਸ ਤਰ੍ਹਾਂ ਦੇ ਵੀ ਸਾਡੇ ਮਤਲਬ ਕਿ ਉੱਥੇ ਪੰਜਾਬ ਮਤਲਬ ਕਿ ਮੇਲਾ ਹੁੰਦਾ ਪੰਚਾਇਤ ਦਾ, ਪੰਚਾਇਤ ਦੇ ਮੇਲੇ 'ਚ ਪਹਿਲੇ ਨੰਬਰ ਤੇ ਡਿਊਟੀ ਤੇ 14 ਮਹੀਨਿਆਂ ਦੀ ਕੱਟੀ ਆਈ ਸੀ।
ਹਾਂਜੀ ਹਾਂਜੀ,
ਹੁਣ ਤੇ ਪਿਓਰ ਦੋਂਦੀ ਹੈ ਨਾ।
ਠੀਕ ਹੈ।
ਤੇ ਆ ਪੁੱਟ ਕੇ ਜੱਗੀ ਮੂੰਹ ਵਿਖਾ ਲਗਾ ਕੱਟੀ ਵੇਖੋ, ਥਣ ਥਣ ਵਿਖਾ ਲਓ, ਇੱਧਰ ਵੇਖੋ, ਕਿਉਂਕਿ ਨਸਲ ਦੇ ਵਿੱਚ ਆ ਤੇ ਡਿਊਟੀ 'ਚ ਗੱਲ ਇਸ ਤਰ੍ਹਾਂ ਵਾ ਵੀ ਆ
ਹਲੇ ਤੇ ਆਈਆਂ ਹੀ ਆ ਕੱਟੀਆਂ। ਆ ਵੇ
ਦੋਂਦੀ।
ਵੇਖੋ ਪਿਓਰ ਦੋ ਦੰਦ ਆ,
ਹਾਂਜੀ ਹਾਂਜੀ,
ਪਿਓਰ ਦੋ ਠੰਡੀ ਠੁੰਡੀ ਮੂੰਹ ਦੀ।
75 77 ਦੀ ਆ,
ਇੱਧਰ ਇੱਕ
ਜਾਣ ਦੇ ਜੱਗੀ।
ਟੌਪ ਕਲਾਸ ਦੀ ਕੱਟੀ, ਟੌਪ
ਮੂੰਹ ਫੇਸ ਕੁਆਲਿਟੀ।
ਠੀਕ ਹੈ ਜੀ,
ਕਲਾਸ ਦੀ ਆ। ਆ ਵੇਖੋ ਇਹ ਸਿਰਫ ਆਈਆਂ ਦਾ ਖਾਲੀ ਮਈਆਂ ਦੀ ਵੀਡੀਓ ਆ, ਕੋਈ ਮਈਆਂ ਨੂੰ ਟਾਈਮ ਸ਼ੈਮ ਨਹੀਂ, ਕੁਛ ਨਹੀਂ, ਸਿਰਫ ਖਾਲੀਆਂ ਦੀ ਵੀਡੀਓ ਆ।
ਹਾਂਜੀ,
ਵੀ ਖਾਲੀਆਂ ਦੀ ਕੋਈ ਜ਼ਿਆਦਾ ਮੁੱਲ ਨਾ ਹੋਊਗਾ, ਜਾਇਜ਼ ਹੀ ਮੁੱਲ, ਹਰ ਇੱਕ ਦੀ ਬਾਈਟ ਵਾਲਾ ਮੁੱਲ ਹੋਊਗਾ। ਤੇ ਪਰ ਕੱਟੀਆਂ ਇੱਕ ਦੂਜੀ ਤੋਂ ਤਾਂ ਤੋਂ ਤਾਂ। ਜੇ ਆਹ ਆਂਦੀ ਮੈਨੂੰ ਫੜੋ, ਆਹ ਆਂਦੀ ਮੈਨੂੰ ਫੜੋ।
ਠੀਕ ਹੈ, ਠੀਕ ਹੈ।
ਆਹ ਵੇਖੋ ਕਿਸ ਤਰ੍ਹਾਂ, ਆਹ ਵੇਖੋ ਵੀ ਉਂਗਲ ਨਹੀਂ ਖੁੱਬਦੀ ਇਹਦੇ ਸਰੀਏ ਵਾਂਗੂ, ਮਤਲਬ ਕਿ ਪਹਿਲੇ ਨੰਬਰ ਵਾਲੀ ਤੇ
ਕੱਟੀਆਂ ਦੋਵੇਂ ਚੰਗੀਆਂ,
ਹਾਂਜੀ ਹਾਂਜੀ, ਠੀਕ ਹੈ।
ਦੂਜੀ ਵਾਲੀ ਆਂਦੀ ਉਸ ਤੋਂ ਮੈਂ ਤਾਂ ਵਾਂ।
ਹਾਂ ਹਾਂ,
ਦੋਵੇਂ ਕੱਟੀਆਂ ਸਿਰੇ
2 ਨੰਬਰ ਤੇ ਆਹ 3 ਨੰਬਰ, ਬਿਲਕੁਲ ਹੀ ਤਾਜ਼ੀ ਸੂਈ ਨੂੰ ਜੱਗੀ ਕੱਢ ਕੇ ਵਿਖਾ ਲੈ।
3 ਨੰਬਰ ਆ।
ਆਂਦੀ ਮੈਨੂੰ ਫੜੋ, ਇਹ ਆਂਦੀ ਉਹਨਾਂ ਨੂੰ ਦੋਵਾਂ ਨੂੰ ਛੱਡੋ।
ਆ ਵੇ
ਜਿੱਦਾਂ ਬਾਬੇ ਦੇ ਘੋੜੇ ਦਾ ਤੇ ਮਤਲਬ ਕਿ ਗੈਰੀ ਸੰਧੂ ਦੇ ਘੋੜੇ ਦਾ ਮੁਕਾਬਲਾ ਸੀ ਨਾ, ਉਹ ਚੀਜ਼ ਵਾ,
ਆ ਠੀਕ।
ਓਡੀ ਕੱਟੀ ਵੇਖੋ, ਏਡੀ ਕੱਟੀ ਵੇਖੋ, ਕੱਦ ਵੇਖੋ ਕੱਟੀ ਦਾ
ਵੀ ਉਹ ਚੀਜ਼ ਵਾ। ਵੇਖੋ, ਆ ਵੇਖੋ, ਚਾਰ ਦੰਦ ਵਾ ਕੱਟੀ। ਤੇ ਇੱਧਰ ਵੇਖੋ ਲੇਵਾ ਪਛਾਣ ਨੂੰ, ਇੱਧਰ ਵੇਖੋ,
ਚਾਰ ਦੰਦ ਹੈ।
ਵੇਖੋ,
ਆ ਵੇਖੋ।
ਦੇਖੋ ਲੇਵਾ ਪਛਾਣ ਨੂੰ।
ਸਾਫ ਲੇਵੇ ਦੀ,
ਹਾਲੇ ਜਿੱਦਣ ਦੁੱਧ ਤੇ ਆਊਗੀ ਨਾ ਤੇ ਕੁਛ ਥੋੜਾ ਬੜਾ, ਹੁਣ ਤੇ ਮਈਆਂ ਖਾਲੀਆਂ ਦੀ ਕੱਟੀਆਂ ਦੀਆਂ ਵੀਡੀਓ ਆ, ਉਦੋਂ ਫਿਰ ਹੋਰ ਕੁਛ ਦੱਸਣਗੀਆਂ ਵੀ ਅਸੀਂ ਹੈਗੀਆਂ ਵਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਇਹ 3 ਨੰਬਰ, 4 ਦੰਦ
ਚਾਰ ਦੰਦ ਹੈ।
ਤੇ ਆ ਵੀ ਦੋਂਦੀ ਕੱਟੀ, ਚੌਕ ਦਾ ਭੰਨ ਗਈ ਆ, ਮਗਰ ਵੀ ਕੱਟੀ। ਇਹ ਚੌਥਾ ਨੰਬਰ, ਇੱਧਰ ਵੇਖੋ, ਕਿਆ ਬਾਤ, ਇਹ ਕਿਆ ਬਾਤ।
ਜੈਡ ਬਲੈਕ,
ਮੈਂ ਨਾ ਇੱਕ ਦੂਜੀ ਤੋਂ ਤਾਂ ਤੋਂ ਤਾਂ, ਉਹ ਆਂਦੀ ਮੈਨੂੰ ਖੜੋ, ਆਂਦੀ
ਠੀਕ।
ਕੱਦ ਬੜੇ ਆ, ਕੱਦ ਬੜੇ ਆ।
ਮੈਨੂੰ ਖੜੋ, ਉਹਨੂੰ ਛੱਡੋ, ਮੈਨੂੰ ਖੜੋ। ਪਰ ਜਿਹੜਾ ਕੋਈ ਆਊਗਾ ਦੋ ਦੋ ਖੜੂਗਾ, ਇਹ ਦੋ ਦੋ ਖੜੂਗਾ।
ਹਾਂ ਹਾਂ ਹਾਂ,
ਇਹ ਜੇ ਚੌਥਾ ਨੰਬਰ ਤੇ ਆਹ ਪੰਜਵਾਂ ਨੰਬਰ ਜੱਤ ਵਾਲੀ ਕੱਟੀ।
ਬਾਕੀ ਜੱਤ ਵਾਲੀ, ਪਿਓਰ ਜੱਤ ਵਾਲੀ ਕੱਟੀ ਵੇਖੋ।
ਵੇਖੋ ਕਿਆ ਬਾਤ ਵਾ,
ਆ ਜੱਤ ਬੜੀ ਕੱਟੀ ਨੂੰ, ਜੱਤ ਬੜੀ
ਇਹ ਕਿਆ ਬਾਤ। ਗਾਂ ਵਾਲੇ ਪਾਸਿਓਂ ਵਿਖਾ ਲਓ ਲੇਵਾ, ਇੱਧਰ ਵਿਖਾ ਲਓ, ਇੱਧਰ ਵਿਖਾ ਲਓ।
ਆ
ਭਲ ਭੁਲ ਵਾ ਕੱਟੀ ਨੂੰ, ਭਲ ਭੁਲ, ਇਹ ਭਲ ਭੁਲ ਪਰੇ ਰੱਜ ਗਈ।
ਬਿਲਕੁਲ ਤਾਜੀ, ਬੋਲਾ ਬੋਲਾ ਹੀ ਆ ਤਿਆਰ, ਬੋਲਾ ਹੀ ਆ ਕੱਟੀ ਨੂੰ।
ਇਹ ਇੱਧਰੋਂ ਲੇਵਾ ਵਿਖਾ ਲਓ। ਰਾਤ ਦੀ ਸੂਈ ਆ, ਇਹ ਰਾਤ ਦੀ ਸੂਈ, ਇੱਧਰ ਗਾੜੀ ਵਿਖਾ ਲਓ, ਇੱਧਰ ਲੇਵਾ।
ਆ ਨਹੀਂ, ਹਾਂਜੀ ਹਾਂਜੀ,
ਆ ਵੇਖੋ ਗਾਂ ਪਛਾਂ ਪੂਰੀ।
ਇਹ ਰਾਤ ਦੀ ਸੂਈ ਆ ਕੱਟੀ, ਇਹ ਰਾਤ ਦੀ ਕੱਟੀ ਸੂਈ ਆ।
ਠੀਕ।
ਇਹ ਆਂਦੀ ਮੈਨੂੰ ਖੜੋ, ਦੂਜੀਆਂ ਨੂੰ ਛੱਡੋ।
ਹੂੰ,
ਪਰ ਛੱਡੂ ਕਿਹੜਾ? ਜਿਹੜਾ ਆਊਗਾ ਇੱਕ ਦੂਜੀ ਤੋਂ ਤਾਂ ਤੋਂ ਤਾਂ, ਜਿਹੜਾ ਇੱਕ ਖੜੂ ਲੈਣ ਆਊਗਾ, ਦੋ ਲੈ ਕੇ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਕੋਈ ਟਾਈਮ ਸ਼ੈਮ ਨਹੀਂ ਜੀ ਇੱਥੇ, ਬਸ ਸਚਾਈ ਵਾਲਾ ਕੰਮ ਜੇ। ਬੜੇ ਧੋਖੇ ਧੜੀਆਂ ਉਰਾ ਪਰਾ ਹੋਣ ਡੀਆਂ ਵਾ ਵਪਾਰ ਵੀਡੀਓ ਦੇ ਵਿੱਚ, ਪਰ ਕਈ ਬੰਦੇ ਮਿਲ ਕੇ 100 ਚੰਗਾ ਉਹ 100 ਦੇ ਵਿੱਚ ਦੋ ਮਾੜੇ ਹੋਣਗੇ, ਸਾਰਿਆਂ ਦਾ ਕੰਮ ਖਰਾਬ ਕਰ ਦਿੰਦੇ ਆ।
ਬਾਕੀ ਸਚਾਈ ਨਾਲ ਮਾਲ ਵੇਚਣੇ ਤਾਈਓ ਮਾਲ ਵਿਕਣ ਡਿਆ।
ਸੱਚਾਈ ਦਾ ਮਾਲ ਵੇਚਣੇ ਤੇ ਆਪਣਾ ਮਾਲ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਕਰੇ ਕਿਰਪਾ ਵਿਕਦਾ। ਇਹ ਜੇ ਪੰਜਵਾਂ ਨੰਬਰ ਤੇ ਆਹ ਜੇ ਛੇਵਾਂ ਨੰਬਰ ਜਿਹਦੀ ਮੈਂ ਗੱਲ ਕਰਦਾ।
ਹਫ਼ਤੇ ਬਾਅਦ ਹੋਈ
13 ਕਿਲੋ।
ਹਾਂ
ਠੀਕ ਹੈ।
ਆ ਪਹਿਲੇ ਨੇ ਕੱਟੀ ਵੇਖੋ,
ਹਾਂ, ਸਫਰ ਕਰਕੇ ਭਾਵੇਂ ਥੋੜਾ ਬੜਾ ਘਟ ਗਈ ਹੋਵੇ,
ਵੇਖੋ ਕੱਟੀ
13 ਕਿਲੋ ਦੁੱਧ ਹੈ
ਥੋੜਾ ਜਿਹਾ ਥਣ ਕੱਟੀ ਨੂੰ ਛੋਟਾ ਵਾ।
ਤੇ ਨਾੜਾਂ ਵਰਗੀਆਂ ਹੈ।
ਹਾਂ, ਇਹ ਤਾਂ ਦੀ ਗੱਲ ਇਹਨੂੰ ਵਿਖਾਲ ਚੰਗੀ ਸਿੰਘ ਕਰਕੇ ਇਹਨੂੰ ਕਰਕੇ ਸਿੰਘ ਵਿਖਾਲ।
ਬਹੁਤ ਕੱਟੀ ਜ਼ਿਆਦਾ ਚੰਗੀ ਆ। ਆ ਵੇਖੋ ਸਿੰਕ ਬਾਲਟੀ ਬਹੁਤ ਕੱਟੀ, ਕੱਟੀ ਵੇਖੋ
ਆ ਵੇਖੋ, ਸਫਰ ਨਾਲ ਭਾਵੇਂ ਘਟ ਗਈ ਹੋਵੇ, ਇਹ
ਹਾਂ ਹਾਂ ਹਾਂ,
ਸਿੰਘ ਸੁੰਘਦੇ ਆ ਵੇਖੋ,
ਸਫਰ ਨਾਲ ਘਟ ਗਈ ਹੋਵੇ, ਨਾੜਾਂ ਮਗਣਗੀਆਂ, ਜਿਵੇਂ ਜਿਵੇਂ ਲੇਵਾ ਮਗੂ ਤਿਵੇਂ ਤਿਵੇਂ ਨਾੜਾਂ ਮਗਣਗੀਆਂ।
ਸਹੀ ਗੱਲ, ਸਹੀ ਗੱਲ।
ਐ ਐਡੀ ਦੀ ਮੋਟੀ ਨਾੜ ਹੋਊਗੀ ਕੱਟੀ ਦੀ।
ਇਹ ਪਹਿਲਣ ਛੇਵਾਂ ਨੰਬਰ, ਪਹਿਲਣਾਂ ਦਾ ਕੰਮ ਘਟ ਗਿਆ ਤੇ ਦੂਜੇ ਸੂਏ ਵਾਲੀ ਆ ਗਈ।
ਦੂਜੀ ਆ ਗਈ, ਆ ਗਈ।
ਆਹ ਵੇਖੋ,
ਦੂਜੇ ਤੋਂ ਸਟਾਰਟ ਜੱਤ ਵਾਲੀ ਆ ਵੀ ਝੋਟੀ, ਐ ਵੇਖੋ
ਕਰਦੇ ਜੀ।
ਜੇ ਅੱਗੇ ਬੂਰੀ ਦਾ ਮੈਂ ਦਾ ਪਰਸੋਂ ਗੁੱਜਰਾਂ ਨੂੰ ਚੋ ਕੇ ਦਿੱਤੀ ਆ, ਆਏ ਸੀ ਜੰਮੂ ਦੇ ਬੰਦਿਆਂ ਨੇ ਮਈਆਂ ਖੜੀਆਂ ਵਾ, ਇਹ ਨਵੇਂ ਸ਼ਹਿਰ ਦੇ ਆਏ, ਉਹਨਾਂ ਮਈਆਂ ਮਿਲ ਕੇ ਖੜੀਆਂ।
ਹਾਂ ਹਾਂਜੀ ਹਾਂਜੀ,
ਦੱਸਿਆ 14 ਹੀ, ਨਿਕਲਿਆ 15 ਲੀਟਰ ਦੋ ਟਾਈਮ ਮੈਂ ਚਵਾ ਕੇ ਲਲਕਾਰ ਕੇ ਖੜੀ ਆ।
ਹਾਂਜੀ ਹਾਂਜੀ।
ਇਹ ਮੈਂ ਉਤਰਾਂ ਤੇ ਸਾਨੂੰ ਗਾਰੰਟੀ ਚਾਹੀ 20 ਕਿਲੋ ਦੀ ਤੇ, ਪਰ 16 ਸਾਡੇ ਕੋਲ ਚਵਾ ਕੇ ਲੈ ਜੇ ਕੋਈ ਜਿਹੜਾ ਜਿਹੜਾ ਮਰਜੀ, ਖੁੱਲੀ ਛੁੱਟੀ, ਜਿਹੜਾ ਮਰਜੀ 16 ਚਵਾ
ਠੀਕ ਆ। ਠੀਕ ਹੈ, ਠੀਕ ਹੈ। ਜਾਣ ਦੇ ਜੱਗਿਆ
ਚਵਾਈ ਬਾਰ ਸਭ
ਕੇ ਲੈ।
ਕਰਦੇ ਨੂੰ।
ਸੁਪਰ ਫਾਸਟ 4x4 4x4 ਆ।
4x4 ਹੀ ਆ। ਆ ਖਾਲੀ ਦੀ ਵੀਡੀਓ ਆ, ਇਹ ਖਾਲੀ ਦੀ ਆ ਬਸ।
ਆ ਵੇਖੋ 4x4 ਆ, ਖਾਲੀ ਆ।
ਇਹ ਆ ਵੇਖੋ, ਇੱਧਰ ਵੇਖੋ, ਇਹ ਇੱਧਰ ਵਿਖਾ ਲਓ ਨਾ, 4x4 ਹੀ ਆ।
ਹਾਂਜੀ ਹਾਂਜੀ। ਆ ਵੇਖੋ ਥਾਣ ਵਗਾ ਚੰਗਾ।
ਤੇ ਜਿਹੜਾ ਮਰਜੀ ਸਾਈ ਪਾ ਦੇ, ਪੈਸੇ ਲਾਉਣੇ ਪੈਣਗੇ ਉਤਰਾ ਭਾਵੇਂ ਲੇਵਾ ਜਿਹੜਾ ਵਾ ਲੇਵਾ 20 ਕਿਲੋ ਵਾਲੀ ਵਾਲਾ ਵਿਖਾ ਲੂਗੀ ਗਾਂਹ ਪਛਾਂ ਹੀ, ਪਰ ਮਤਲਬ ਕਿ ਗੱਲ ਇਹ ਤਾਂ 16 ਲੀਟਰ ਲਲਕਾਰ ਕੇ ਆ।
ਸਹੀ ਗੱਲ। ਠੀਕ ਆ।
ਮੈਂ ਨਾ ਪਿਛਲੇ ਹਫਤੇ ਆਈ ਸੀ, ਮੈਂ ਪਚਾਈ ਆਪਾਂ ਦੱਸ ਕੇ ਦੇਣੀ, ਉਹਨੂੰ ਭਲ ਪੈ ਗਈ ਇੱਕ ਥਣ ਨੂੰ, ਟੀਕੇ ਟਾਕੇ ਭਲ ਵਾਲੇ ਵੀ ਲੱਗੇ ਆ।
ਹਾਂਜੀ।
ਹੁਣ ਵੀ ਇਸ ਵਕਤ ਤੇ ਕੋਈ ਸਹੀ ਮਾਇਨੇ ਦੇ ਵਿੱਚ 12 ਲੀਟਰ ਦੁੱਧ ਆ, ਟੀਕੇ ਲੱਗਿਆਂ ਤੋਂ ਵੀ।
12 ਲੀਟਰ। ਠੀਕ ਠੀਕ।
ਟੀਕੇ ਮਤਲਬ ਵੀ ਲੱਗੇ ਆ, ਸੁੱਕੇ ਟੀਕੇ ਲੱਗੇ ਫਿਰ ਵੀ ਪਾਲ ਵਾਲੇ।
ਹਾਂ, ਇਹ ਟੀਕੇ ਲੱਗੇ ਭਲ ਵਾਲੇ
ਹਾਂਜੀ,
ਹਾਂਜੀ।
ਫਿਰ ਵੀ 12 ਵਾ, ਪਰ ਦੁੱਧ
ਠੀਕ।
12 ਲੀਟਰ ਫਿਰ ਵੀ ਕੱਢਣ ਦੀ।
ਇਹ ਵੀ ਮੈਂ 15-16 ਕਿਲੋ ਵਾਲੀ ਆ।
ਠੀਕ ਹੈ, ਠੀਕ।
ਇਹ 8ਵਾਂ ਨੰਬਰ, ਇਹ 8ਵਾਂ ਨੰਬਰ।
ਇਹ 8ਵਾਂ ਨੰਬਰ।
ਤੇ ਬਾਹਰ ਆਏ ਨੇ, ਤੁਹਾਨੂੰ ਬਾਹਰ ਵਿਖਾਉਂਦੇ ਆ।
ਤੇ ਇੱਧਰ ਵੇਖੋ, ਇਹ ਆ ਉਸ ਤੋਂ ਪਰਿਓ ਉੱਧਰ ਇੱਕ ਦੂਜੀ ਤੋਂ ਤਾਂ ਤੋਂ ਤਾਂ ਆਵਾਂਗੇ।
ਇਧਰੋਂ ਆ ਜਾ।
ਇਹ ਆਂਦੀ ਵੀ ਉਹ ਇਹ ਵੀ ਮਈਆਂ ਆਂਦੀਆਂ, ਇੱਕ ਛੱਡੋ ਤੁਸੀਂ, ਇਹ ਦੂਜਾ
ਆ ਵੇਖੋ, ਇਹ ਵੀ ਦੂਜਾ ਸੂਆ।
ਬਾਕੀ ਬਾਜ਼ਾਰ ਫਿਰ ਕੇ ਆਵੇ ਸਾਰਾ
ਸੂਆ। ਹਾਂ,
ਹਾਂ ਹਾਂ।
ਬਾਜ਼ਾਰ ਫੇਰ ਖੜੇ।
ਬਾਜ਼ਾਰ ਫਿਰ ਕੇ ਫਿਰ ਖੜੇ। ਇੱਧਰ ਵੇਖੋ, ਬੋਲਿਓ ਖਾਲੀ ਹੋਈ ਆ ਮੈਂ,
ਬੋਲਿਆ ਖਾ ਲਓ ਹੈ।
ਹਾਂਜੀ, ਬਹੁਤ ਚੰਗੀ ਹੈ ਵੀ ਝੋਟੀ।
ਇਹ ਬੋਲਿਓ ਖਾਲੀ ਆ। ਇਹ 9ਵਾਂ ਨੰਬਰ ਵਾ।
ਠੀਕ ਆ।
ਇਹ ਵੀ ਦੁੱਧ 15 ਕਿਲੋ ਵਾਲੀ ਆ, ਮੈਂ ਕਹਿਣ ਵਾਲੀ ਗੱਲ ਨਹੀਂ।
ਦੂਜਾ ਸੂਆ।
ਤੇ ਆਹ ਦੋਂਦੀ ਪਿਓਰ, ਇਹਦੇ ਕੋਲ ਕੱਟੀ ਕੋ 9-10 ਕਿਲੋ ਬੋਲਾ ਹੀ ਹੋਊਗਾ। ਕਰ ਜੱਗੀਆਂ ਨੂੰ ਥੋੜਾ ਜਿਹਾ, ਵੇਖ ਕਿੰਨੀ ਪਲੀ ਜਿਹੜੀ ਆ,
ਜੱਗਿਆਂ ਨੂੰ ਕਰਦੇ। ਬਹੁਤ ਚੰਗੀ ਹੈ।
ਐ ਵੇਖੋ ਚੰਗੇ ਏਰੀਏ ਦੀਆਂ ਵਾ,
ਖਾਲੀ ਖਾਲੀ ਆ ਬਸ, ਕੋਈ ਇਹਨਾਂ ਨੇ ਥੱਲੇ ਦੁੱਧ ਨਹੀਂ ਡੱਕਿਆ ਕੋਈ।
ਠੀਕ ਹੈ, ਠੀਕ।
ਜਿਹੜਾ ਆਊਗਾ ਦੋ ਦੋ ਖੜੂਗਾ।
ਇਹ 10ਵਾਂ ਆ, 11ਵਾਂ। ਇਹਦਾ ਲੇਵੇ ਤੇ ਪਹਿਲਾਂ ਨਾੜਾ ਵਿਖਾ ਲਓ, ਗਾਂਹ ਕੇ ਵਿਖਾ ਲਓ।
ਆ ਵੇਖੋ ਐ ਥਣ ਥੁਣ ਵੇਖੋ ਕੱਟੀ ਨੂੰ ਲੱਗਾ।
ਹਾਂਜੀ ਹਾਂਜੀ।
ਆ ਵੇਖੋ, ਇਹ ਚਾਰ ਦੰਦ ਵਾ, ਇਹ ਚਾਰ ਦੰਦ,
ਆ ਵੇਖੋ ਹੁਣ ਵਿਖਾ ਲਓ, ਐ ਗੁਲਾਬੀ ਲੇਵਾ,
ਇਹ ਚਾਰ ਦੰਦ ਆ।
ਠੀਕ।
ਸਿੰਗ ਸੁੰਗ ਵੀ ਚੰਗਾ ਕੱਟੀ ਨੂੰ ਵੇਖੋ, ਸਿੰਗ ਮਗਰ ਵੀ ਕੱਟੀ ਆ, ਆਹ ਵੀ ਕੱਟੀ ਯਾਰੋਂ
ਇਹਦੇ ਮਗਰ ਵੀ ਕੱਟੀ ਆ। ਇਹ 11ਵਾਂ ਨੰਬਰ ਤੇ ਆਹ 12ਵਾਂ। ਥੋੜਾ ਜਿਹਾ ਮੈਂ ਬਾਦੀ ਜੀ ਕਰ ਗਈ ਆ, ਪਰ ਚਾਰ ਦੰਦ ਆ, ਪਿਓਰ ਚੌਗੀ,
12ਵਾਂ ਨੰਬਰ। ਭਲ ਕਰ ਗਈ ਹੈ।
ਬਿਲਕੁਲ ਤਾਜੀ
ਠੀਕ ਹੈ,
ਪਿਓਰ ਚੌਗੀ, ਹਾਂ, ਤਾਜੀ ਸੂਈ ਆ।
ਤਾਜੀ ਤਾਜੀ।
ਠੀਕ ਹੈ, ਠੀਕ ਹੈ, ਠੀਕ।
ਇੱਧਰ ਵੇਖਾ ਲਓ ਸਰੀਰ ਇਹਦਾ ਵੀ, ਇਹ ਵੀ ਆਂਦੀ ਮੈਂ ਪੱਥਰਾਂ ਨੂੰ ਪਲੀ। ਇੱਧਰ ਲੇਵਾ ਵਿਖਾ ਲਓ।
ਇੱਧਰ ਕਰਦੇ ਕਿ ਪਰ।
ਬੋਲਾ ਬਣਾ ਕੇ ਦਿਖਾ ਦਾਂਗੇ ਭਾਵੇਂ ਕੱਟੀ ਦੇ, ਬੋਲਾ ਬਣਦਾ ਹੋਊਗਾ।
ਹਾਂ ਹਾਂ।
ਐਨ ਚੌੜੀ ਆ, ਚੌੜੀ ਆ ਪੂਰੀ।
ਆ ਉਰਲੇ ਪਾਸੇ ਮਾੜੀ ਜੀ ਭਾਲ ਵਾ। ਇਹ 12ਵਾਂ, ਆਹ 13ਵਾਂ।
13ਵਾਂ ਨੰਬਰ।
ਆਹ ਵੇਖੋ, ਦੂਜਾ ਸੂਆ ਵਾ।
ਇਹ ਵੱਡੀਆਂ ਵਾ ਝੋਟੀਆਂ ਹੜਾ।
ਇੱਕ ਜਾਈਏ ਇੱਕ ਲੱਭਣੀ ਔਖੀ ਹੋ ਜਾਂਦੀ ਆ। ਮਾਲਕ ਦੀ ਕਿਰਪਾ ਨਾਲ 12 12 ਲਈਦੀਆਂ ਵਾ, ਟੌਪ ਟੌਪ ਦੀਆਂ, ਇੱਕ ਦੂਜੀ ਤੋਂ ਤਾਂਹ ਤੋਂ ਤਾਂਹ।
ਹਾਂਜੀ ਹਾਂਜੀ। ਠੀਕ ਹੈ, ਠੀਕ।
ਆ ਕੇ ਵੇਖ ਕੇ ਫਿਰ ਖੜੋ। ਕੋਈ ਅਸੀਂ ਇਹ ਨਹੀਂ ਆਂਦੇ ਵੀ ਸਾਨੂੰ ਸਾਡੇ ਖਾਤੇ 'ਚ ਪੈਸੇ ਪਾਓ ਤੇ ਮੈਂ ਭੇਜ ਦਿੰਨੇ। ਆ ਕੇ ਵੇਖ ਕੇ ਖੜੋ। ਚਲੋ, ਪਿੰਡ ਆਪਣਾ ਮੱਤੇ ਵਾਲੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ, ਠੀਕ।
ਫੋਨ ਨੰਬਰ ਤੇ ਸਾਰੇ ਭੈਣ ਭਰਾ ਪਤਾ 8879262965।
ਚਲੋ ਠੀਕ।
ਸਤਿ ਸ੍ਰੀ ਅਕਾਲ।